Let him complete.
ਓ ਯਾਰ, ਬਹਿ ਜਾਓ।
ਬਾਜਵਾ ਜੀ, ਤੁਹਾਨੂੰ ਟਾਈਮ ਮਿਲੂਗਾ।
ਸਰ ਨਾ, ਅੱਛਾ।
ਬੈਠੋ।
ਨਹੀਂ, ਮੈਨੂੰ ਐਕਚੁਅਲੀ ਪਤਾ ਹੈ ਪ੍ਰੋਬਲਮ ਕੀ ਹੈ ਜੀ। ਇਹਨਾਂ ਨੇ ਲੰਮਾ, ਹੋਏ ਰੱਬਾ, ਉਹ ਬਹਿ ਜਾਓ ਮਹਾਰਾਜ। ਅੱਛਾ।
ਚਲੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਾਜਵਾ ਜੀ, ਠੀਕ ਹੈ ਜੀ, let him complete.
ਸਰ। ਲਵਾਓ ਜੀ ਸੀਟ ਥੱਲੇ। ਸਰ, ਇਹਨਾਂ ਦੀ ਸੀਟ ਥੱਲੇ ਫੈਵੀਕੋਲ ਲਾਓ ਜੀ, ਡੱਬਾ ਮੈਂ ਲਿਆ ਕੇ ਦਿੰਦਾ।
ਵੀ ਪੜ੍ਹ ਕੇ ਆਇਆ ਕਰੋ। ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ। ਸਰ, ਬਾਹਰ ਨਾ ਜਾਣ ਦਿਓ। ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
ਨਹੀਂ ਚਾਹੁੰਦਾ, ਸੀਐਮ ਸਾਹਿਬ।
ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਚਲੋ ਹੁਣ ਫਿਰ ਜੇ ਬਾਪੂ ਬੋਲ ਹੀ ਪਿਆ ਤਾਂ 2 ਮਿੰਟ ਦੇ ਦਿਓ। ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਦੇਖੋ ਹੁਣ ਮੈਨੂੰ ਬੋਲ ਲੈਣ ਦਿਓ। ਤੁਸੀਂ ਦੇਖੋ, ਜਦੋਂ ਤੁਸੀਂ ਉੱਠ ਮੈਂ ਨਹੀਂ ਉੱਠਣਾ।
ਰਾਣਾ ਜੀ।
ਜੇ ਤੁਸੀਂ ਬੋਲਣ ਲੱਗ ਪਏ, ਮੈਂ ਬਹਿ ਜਾਣਾ।
ਚਲੋ, ਚਲੋ।
ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ।
ਚਲੋ ਬੈਠੋ, ਸ਼ਾਬਾਸ਼, ਬਹੁਤ ਵਧੀਆ।
ਚੇਅਰ ਨੂੰ
ਤੇ ਹੁਣ ਤੁਸੀਂ ਪਾਕਿਸਤਾਨ ਨਾਲ ਲੜ ਪੋ, ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ। ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ।
ਲੱਗਾ ਜੀ।
Thank you.
ਆਓ ਚੱਲੀਏ।
ਚਲੋ।
ਅੱਜ ਹੀ ਚੱਲਨੇ ਆ।
ਠੀਕ ਹੈ ਜੀ।
ਕਿਹਨੇ ਕੀਤਾ? ਕਿਉਂ ਨਹੀਂ ਐਡਮਿਟ ਕਰਦੇ? Why are not admitting this? ਕਿਉਂ ਨਹੀਂ ਕਰਦੇ? ਤੁਸੀਂ ਕਰੋ, ਤੁਹਾਡੇ ਵੇਲੇ ਦਾ ਕੀਤਾ। ਤੁਸੀਂ ਗੱਲ ਤਾਂ ਸੁਣ ਲਓ। ਬਾਜਵਾ ਸਾਹਿਬ ਗੱਲ ਨਹੀਂ ਸੁਣ ਸਕਦੇ।
पापा, मोदी जी ने युद्ध रुकवा दिया।